ਆਪਾਂ ਨੇ ਆਪਣੀ ਇਹ 51 ਇੰਚੀ ਮਸ਼ੀਨ ਨੂੰ ਖੇਤ 'ਚ ਲਿਆਂਦਾ ਤੇ ਜਿਹੜੀ ਦੂਜੀ ਮਸ਼ੀਨ ਆ, ਉਹ ਪਿੱਛੇ ਆ ਰਹੀ ਆ। ਇੱਕ ਮਸ਼ੀਨ ਨਾਲ ਆਪਾਂ ਉਰੇ ਜਿਹੜੇ ਤੁਸੀਂ ਆਹ ਮੱਕੀ ਦੇ ਕੁੱਪੇ ਦੇਖ ਰਹੇ ਹੋ, ਇਹ ਚੱਕਾਂਗੇ ਤੇ ਦੂਜੀ ਮਸ਼ੀਨ ਨਾਲ ਆਪਾਂ ਜਿਹੜੀ ਸਾਹਮਣੇ ਵਾਢੀ ਆ, ਇਹ ਵਾਢੀ ਕਰਾਂਗੇ। ਇਹ ਮਸ਼ੀਨ ਦੇ ਦੋ ਕਟਰ ਪਾ ਕੇ ਲਿਆਉਣ ਦਾ ਕਾਰਨ ਇਹ ਆ ਵੀ ਪਹਿਲਾਂ ਆਪਾਂ ਇਹ ਮਸ਼ੀਨ ਨਾਲ ਜਿਹੜੀ ਖੜ੍ਹੀ ਮੱਕੀ ਉਹਦੀ ਵਾਢੀ ਕਰਾਂਗੇ। ਵਾਢੀ ਕਰਨ ਤੋਂ ਬਾਅਦ ਜੇ ਟਾਈਮ ਬਚਿਆ ਮਸ਼ੀਨ ਕੋਲ ਤਾਂ ਆਪਾਂ ਆਹ ਕਟਰ ਪਾ ਕੇ ਜਿਹੜੀ ਆਪਣੀ ਮਸ਼ੀਨ ਇਹ ਮੱਕੀ ਦੇ ਕੁੱਪੇ ਚੱਕੂਗੀ, ਉਹਦੇ ਨਾਲ ਕੁੱਪੇ ਚਕਵਾ ਦਾਂਗੇ। ਜਿਹੜੀ ਤੀਜੀ ਮਸ਼ੀਨ ਆ, ਉਹਨੂੰ ਆਪਾਂ ਆਪਣੇ ਠਿਕਾਣੇ ਤੇ ਛੱਡਿਆ ਏ ਤੇ ਮੁੰਡੇ ਉਹਦੀ ਸਾਫ਼ ਸਫਾਈ ਲਾਗੇ ਕਰਨ। ਉਹ ਮਸ਼ੀਨ ਨੂੰ ਆਪਾਂ ਅੱਜ ਸਾਫ਼ ਕਰਕੇ, ਧੋ ਕੇ, ਕੱਲ੍ਹ ਦੀ ਦਿਹਾੜੀ ਧੁੱਪ ਲਵਾ ਕੇ ਫਿਰ ਉਹਨੂੰ ਖੜਾਵਾਂਗੇ ਆਪਾਂ ਮਸ਼ੀਨ ਨੂੰ। ਉਹ ਤੋਂ ਬਾਅਦ ਜਿਹੜੀ ਆਪਣੀ 5 ਨੰਬਰ ਮਸ਼ੀਨ ਆ, ਉਹਨੂੰ ਰੋਕ ਦਾਂਗੇ ਤੇ ਲਾਸਟ ਤੇ ਜਿਹੜੀ ਇਹ 4 ਨੰਬਰ ਮਸ਼ੀਨ ਆ, ਇਹਨੂੰ ਖੜਾ ਦਾਂਗੇ। ਅੱਜ ਦੋਹੇ ਮਸ਼ੀਨਾਂ ਲਵੇ ਲਵੇ ਚੱਲਣਗੀਆਂ। ਪਹਿਲਾਂ ਜਿਹੜੇ ਤੁਸੀਂ ਆਹ ਕੁੱਪੇ ਦੇਖ ਰਹੇ ਹੋ, ਇੱਕ ਮਸ਼ੀਨ ਨੂੰ ਆਪਾਂ ਇਹ ਕੁੱਪਿਆਂ 'ਚ ਲਾਵਾਂਗੇ ਤੇ ਸਾਹਮਣੇ ਜਿਹੜੀ ਮੱਕੀ ਖੜ੍ਹੀ ਆ, ਜਿਹੜੀ ਇਹ 4 ਨੰਬਰ ਮਸ਼ੀਨ ਆ, ਇਹਦੇ ਨਾਲ ਇਹ ਮੱਕੀ ਦੀ ਵਾਢੀ ਕਰਾਂਗੇ।
ਆਪਾਂ ਨੇ ਆਪਣੀ 4 ਨੰਬਰ ਮਸ਼ੀਨ ਮੱਕੀ ਦੀ ਵਾਢੀ 'ਚ ਸਟਾਰਟ ਕਰਤੀ ਤੇ ਇਧਰੋਂ ਆਪਣੀ ਜਿਹੜੀ 5 ਨੰਬਰ ਮਸ਼ੀਨ ਆ, ਇਹ ਆ ਗਈ। ਇਹਨੂੰ ਜਿਹੜੀ ਹੱਥੀਂ ਵੱਢੀ ਹੋਈ ਮੱਕੀ ਆ, ਇਹਦੇ ਕੁੱਪਿਆਂ 'ਚ ਸਟਾਰਟ ਕਰਦੇ ਆ। ਇਹਦੇ ਕੋਲ ਵੀ 3 ਕਿੱਲੇ ਨੇ ਕੁੱਪੇ ਵਾਲੇ ਤੇ ਉਹਦੇ ਕੋਲ ਵਾਢੀ ਵਾਲੇ 3 ਕਿੱਲੇ ਨੇ। ਜੇ ਆਪਣੀ ਇਹ ਮਸ਼ੀਨ ਦਾ ਪਹਿਲਾਂ ਕੰਮ ਨਿਬੜਦਾ ਵਾਢੀ ਵਾਲੀ ਦਾ, ਤਾਂ ਆਪਾਂ ਜਿਹੜਾ ਰੀਲ ਕਟਰ ਨਾਲ ਲੈ ਕੇ ਆਏ ਆ, ਰੀਲ ਕਟਰ ਪਾ ਕੇ ਇਹਦੇ ਨਾਲ ਇਹ ਜਿਹੜੇ ਮੱਕੀ ਦੇ ਕੁੱਪੇ ਨੇ, ਇਹ ਚੁਕਾ ਦਾਂਗੇ। ਬਾਕੀ ਹੁਣ 5 ਨੰਬਰ ਮਸ਼ੀਨ ਨੂੰ ਸਟਾਰਟ ਕਰਦੇ ਆ। 4 ਨੰਬਰ ਮਸ਼ੀਨ ਆਪਣੀ ਸਟਾਰਟ ਆ, ਕਿਉਂਕਿ ਜਿਹੜਾ ਕੁੱਪੇ ਵਾਲਾ ਕੰਮ ਆ, ਇਹ ਥੋੜ੍ਹਾ ਜਿਹਾ ਲੇਟ ਹੁੰਦਾ ਤੇ ਵਾਢੀ ਵਾਲਾ ਕੰਮ ਨਿਬੜੀ ਜਾਂਦਾ ਵਧੀਆ, ਪਰ ਜਿਹੜੀ ਹੱਥੀਂ ਵੱਢੀ ਹੋਈ ਮੱਕੀ ਦਾ ਕੰਮ ਆ, ਇਹ ਥੋੜ੍ਹਾ ਲੇਟ ਹੁੰਦਾ, ਜਿਹਦੇ ਕਰਕੇ ਆਪਾਂ ਰੀਲ ਕਟਰ ਲੈ ਕੇ ਆਏ ਆ। ਵਾਢੀ ਕਰਨ ਤੋਂ ਬਾਅਦ ਆਪਾਂ ਰੀਲ ਕਟਰ ਪਾ ਕੇ ਇਹਨਾਂ ਨਾਲ ਇਹ ਮੱਕੀ ਦੇ ਕੁੱਪੇ ਚੁਕਾ ਦਾਂਗੇ। ਆਪਾਂ ਨੇ ਆਪਣੀਆਂ ਦੋਹੇ ਮਸ਼ੀਨਾਂ ਚਲਾ ਰੱਖੀਆਂ ਨੇ। ਜਿਹੜੀ 5 ਨੰਬਰ ਮਸ਼ੀਨ ਆ, ਇਹਨੂੰ ਆਪਾਂ ਮੱਕੀ ਦੇ ਕੁੱਪਿਆਂ 'ਚ ਲਾ ਰੱਖਿਆ ਤੇ ਜਿਹੜੀ ਇੱਧਰ 4 ਨੰਬਰ ਮਸ਼ੀਨ ਆ, ਇਹਨੂੰ ਆਪਾਂ ਵਾਢੀ ਕਰਨ ਤੇ ਲਾ ਰੱਖਿਆ। ਉਹਦੇ ਕੋਲ ਵੀ 3 ਕਿੱਲੇ ਨੇ ਤੇ ਇਹ ਮਸ਼ੀਨ ਕੋਲ ਵੀ 3 ਕਿੱਲੇ ਨੇ। ਬਾਕੀ ਬੰਦਾ ਆਪਣਾ ਰੋਟੀ ਲੈ ਕੇ ਆ ਗਿਆ ਤੇ ਹੁਣ ਰੋਟੀ ਖਾਂਦੇ ਆ। ਫਿਰ ਡਰਾਈਵਰ ਬਦਲਾਂਗੇ, ਫਿਰ ਬਦਲ ਕੇ ਮੁੰਡੇ ਮਸ਼ੀਨ ਚਲਾਉਣਗੇ। ਖਾ ਲਾ ਵੀ ਸੋਹਣੇ ਰੋਟੀ ਤੂੰ, ਫਿਰ ਤੂੰ 4 ਨੰਬਰ ਲੱਗ ਜੀਂ ਚਲਾਉਣ ਤੇ ਸੱਤੂ ਨੂੰ 5 ਨੰਬਰ ਤੇ ਭੇਜ ਦਾਂਗੇ। ਠੀਕ ਆ? ਕਿ 5 ਨੰਬਰ ਤੇ ਇਹਨੇ ਚਲਾਉਣੀ ਆ ਨਾ, ਜਿਹੜੀ ਤੈਨੂੰ ਠੀਕ ਲੱਗਦੀ ਆ ਉਹ ਪਸੰਦ ਤੇਰੀ ਹੈ। ਬਸ ਚਾਰੇ ਚਲਾ ਲਈ ਫਿਰ। ਠੀਕ ਆ। ਮਸ਼ੀਨਾਂ ਆਪਾਂ ਨੇ ਆਪਣੀਆਂ ਦੋਹੇ ਚਲਾ ਰੱਖੀਆਂ ਨੇ। ਇੱਕ ਮਸ਼ੀਨ ਕੁੱਪੇ ਚੱਲ ਰਹੀ ਆ ਤੇ ਇੱਕ ਵਾਢੀ ਕਰ ਰਹੀ ਆ ਮੱਕੀ ਦੀ। ਮਸ਼ੀਨਾਂ ਆਪਣੀਆਂ ਦੋਹੇ ਓਕੇ ਨੇ। ਤੇ ਇੱਧਰ ਮੁੰਡੇ ਲੱਗੇ ਹੋਏ ਨੇ ਰੋਟੀ ਖਾਣ। ਬਾਕੀ ਗੁਰੀ ਨੂੰ ਆਪਾਂ ਲੈ ਕੇ ਚੱਲਦੇ ਆਂ ਡਾਕਟਰ ਦੇ, ਇਹਦੀ ਬਾਂਹ 'ਚ ਦਰਦ ਹੁੰਦਾ, ਆਪਾਂ ਦਿਖਾ ਕੇ ਲਿਆਉਣਾ। ਜਿਹੜੀ ਬਾਂਹ ਨਾਲ ਮੁੰਡਾ ਸਟੀਅਰਿੰਗ ਘੁਮਾਉਂਦਾ, ਕਹਿੰਦਾ ਉਹ 'ਚ ਖਾਸਾ ਦਰਦ ਹੁੰਦਾ ਕੂਹਣੀ ਕੋਲ। ਇਹਨੂੰ ਲੈ ਕੇ ਚੱਲਦੇ ਆਂ, ਇਹਨੂੰ ਦਿਖਾਉਣਾ ਡਾਕਟਰ ਦੇ। ਕਿਵੇਂ ਗੁਰੀ, ਖਾਸਾ ਦਰਦ ਹੋ ਰਿਹਾ? ਬਸ ਠੀਕ ਆ, ਚੱਲ ਮੈਂ ਤੈਨੂੰ ਲੈ ਕੇ ਚੱਲਦਾ। ਸੱਤੂ, ਅੱਜ ਦੋਹੇ ਮਸ਼ੀਨਾਂ ਲਵੇ ਲਵੇ ਨੇ ਬਾਈ, ਤੁਸੀਂ ਗੌਰ ਰੱਖਿਓ, ਠੀਕ ਆ, ਦੋਹੇ ਮਸ਼ੀਨਾਂ ਦੀ। ਉਧਰ ਸੋਹਣਾ ਚਲਾ ਰਿਹਾ ਮਸ਼ੀਨ ਨੂੰ, ਉਹ ਤੈਨੂੰ ਪਤਾ ਜਵਾਕ ਆ, ਤੇ ਥੋੜ੍ਹੀ ਗੌਰ ਰੱਖਿਓ। ਬਾਕੀ ਮੈਂ ਗੁਰੀ ਨੂੰ ਲੈ ਕੇ ਚੱਲਦਾ। ਚੱਲ ਗੁਰੀ, ਫਿਰ ਚੱਲੀਏ, ਫਿਰ ਧੁੱਪ ਬਾਹਲੀ ਹੋ ਜਾਂਦੀ ਆ, ਫਿਰ ਦੁਪਹਿਰੇ ਚ ਆਉਣ ਜਾਣ ਨੂੰ ਕਿਤੇ ਜੀ ਨਹੀਂ ਕਰਦਾ, ਕਿਉਂਕਿ ਤੈਨੂੰ ਪਤਾ ਗਰਮੀ ਦਾ ਇੱਥੇ। ਕੱਲ੍ਹ 2 ਵਜੇ ਜਿਹੜਾ ਟੈਂਪਰੇਚਰ ਸੀ ਉਰੇ, ਉਹ 43 ਡਿਗਰੀ ਸੀ ਤੇ 3 ਵਜੇ ਜਾ ਕੇ ਉਹ ਟੈਂਪਰੇਚਰ 45 ਹੋ ਗਿਆ ਸੀ, ਘਟਣ ਦੀ ਬਜਾਏ ਵੱਧ ਗਿਆ ਸੀ। ਕਿਉਂਕਿ ਜਿਹੜੇ ਕੱਲ੍ਹ ਬੰਦੇ ਆਪਣੇ ਲਵੇ ਕੰਮ ਕਰ ਰਹੇ ਸੀ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਹੁਣ 43 ਡਿਗਰੀ ਟੈਂਪਰੇਚਰ ਆ ਤੇ 3 ਵਜੇ ਤੱਕ 45 ਤੇ ਪਹੁੰਚ ਜਾਣਾ ਉਹ। ਗਰਮੀ ਆ ਜਿਹੜੀ ਉਹ ਖਾਸੀ ਆ। ਉਹਦਾ ਸੱਤੂ ਟੈਂਪਰੇਚਰ ਦਾ ਧਿਆਨ ਰੱਖੋ, ਮੁੰਡੇ ਨੂੰ ਕਹਿ ਦਿਓ, ਠੀਕ ਆ? ਮੈਂ ਲੈ ਕੇ ਜਾਂਦਾ ਗੁਰੀ ਨੂੰ। ਹੁਣ ਦੋਹੇ ਮਸ਼ੀਨਾਂ ਦਾ ਧਿਆਨ ਤੈਨੇ ਰੱਖਣਾ।
ਜਾਈਏ ਫਿਰ ਅਸੀਂ? ਬਸ ਠੀਕ। ਆਪਾਂ ਮੁੰਡੇ ਨੂੰ ਦਵਾਈ ਦਵਾ ਕੇ ਲਿਆਉਣੀ ਸੀ, ਦਵਾਈ ਦਵਾ ਲਿਆਂਦੀ। ਕੰਮ ਕਰਦੇ ਹੋਏ ਕਿਤੇ ਮਾੜੀ ਮੋਟੀ ਜਿਹੜੀ ਬਾਂਹ ਇਹ ਲੱਗ ਗਈ ਹੋਊਗੀ ਤੇ ਗੁਰੀ ਨੂੰ ਪਤਾ ਨਹੀਂ ਲੱਗਿਆ। ਬਾਕੀ ਦਵਾਈ ਦਵਾ ਲਿਆਂਦੀ। ਆਪਾਂ ਆ ਗਏ ਆਪਣੀ 6 ਨੰਬਰ ਮਸ਼ੀਨ ਕੋਲ ਤੇ ਮਾਮਾ ਲੱਗਿਆ ਇਹਨੂੰ ਝਾੜਨ। ਜਿਹੜਾ ਇਹਦੇ ਨਾਲ ਦਾ ਦੂਜਾ ਮੁੰਡਾ, ਉਹ ਗੁਰੀ ਦੀ ਜਗ੍ਹਾ ਤੇ ਮਸ਼ੀਨ ਚਲਾ ਰਿਹਾ, ਕਿਉਂਕਿ ਆਪਾਂ ਗੁਰੀ ਨੂੰ ਦਵਾਈ ਦਵਾ ਕੇ ਲੈ ਕੇ ਆਏ ਆਂ। ਤੇ ਇਹ ਮਸ਼ੀਨ ਨੂੰ ਇਕੱਲੇ ਹੀ ਝਾੜਨ ਲੱਗਿਆ ਹੋਇਆ। ਚੱਲ ਕੇ ਦੇਖਦੇ ਆਂ ਵੀ ਕਿਵੇਂ ਆ ਕੰਮ ਕਾਰ। 3-3 ਕਿੱਲੇ ਸੀ ਮਸ਼ੀਨਾਂ ਕੋਲ ਵੱਢਣ ਵਾਲੇ। ਜੇ ਨਿਬੜ ਗਿਆ ਹੋਇਆ ਕੰਮ ਤਾਂ ਜਿਹੜਾ ਇਹ ਮਸ਼ੀਨ ਦਾ ਬੰਦਾ, ਉਹਨੂੰ ਵਾਪਸ ਉਰੇ ਲੈ ਕੇ ਆਵਾਂਗੇ, ਲਿਆ ਕੇ ਮਸ਼ੀਨ ਸਾਫ਼ ਕਰਨ ਆਵਾਂਗੇ। ਇਹ ਦੋਹੇ ਜਾਣੇ ਮਸ਼ੀਨ ਸਾਫ਼ ਕਰਕੇ ਅੱਜ ਬੁਰਸ਼ਾਂ ਨਾਲ ਮੋਟੀ ਮੋਟੀ ਮਸ਼ੀਨ ਝਾੜ ਲੈਣਗੇ, ਟੂਲਾਂ 'ਚੋਂ ਸਮਾਨ ਕੱਢ ਦੇਣਗੇ ਤੇ ਕੱਲ੍ਹ ਨੂੰ ਸਵੇਰੇ ਆਪਾਂ ਇਹ ਮਸ਼ੀਨ ਧੋਣ ਵਾਸਤੇ ਲਾ ਦਾਂਗੇ। ਧੋ ਕੇ ਸ਼ਾਮ ਤੱਕ ਦੀ ਧੁੱਪ ਲਵਾਵਾਂਗੇ ਤੇ ਉਹ ਤੋਂ ਬਾਅਦ ਦੁਬਾਰੋਂ ਫਿਰ ਜਿਹੜਾ ਸਮਾਨ ਆ ਟੂਲਾਂ ਦੇ ਵਿੱਚ ਪਾ ਕੇ ਇਹਦੇ ਤਰਪਾਲ ਪਾ ਦਾਂਗੇ। ਸ਼ਾਮ ਤੱਕ ਦੀ ਧੁੱਪ ਲਵਾ ਕੇ ਇੱਥੇ ਜਿਹੜੀ ਮਸ਼ੀਨ ਆ ਉਹ ਚੰਗੀ ਤਰ੍ਹਾਂ ਸੁੱਕ ਜੂ, ਕਿਉਂਕਿ ਜੇ ਇੱਥੇ ਧੁੱਪ ਤੇ ਗਰਮੀ ਦੀ ਗੱਲ ਕਰੀਏ ਤਾਂ ਜਿਹੜਾ ਹੁਣ ਇਸ ਟਾਈਮ ਟੈਂਪਰੇਚਰ ਆ ਉਹ 42 ਡਿਗਰੀ ਆ ਤੇ ਧੁੱਪ ਦੀ ਗੱਲ ਕਰੀਏ ਤਾਂ ਫੁੱਲ ਧੁੱਪ ਆ। ਇਹ ਮੋਟਰਸਾਈਕਲ ਤੇ ਆਉਣ ਜਾਣ ਵਾਲਾ ਕੰਮ ਵੀ ਔਖਾ ਹੋਇਆ ਪਿਆ। ਸਵੇਰੇ ਧੋ ਕੇ ਮਸ਼ੀਨ ਆਪਾਂ 2 ਘੰਟੇ ਜਿਹਨੂੰ ਧੁੱਪੇ ਲਾ ਦਾਂਗੇ, ਸ਼ਾਮ ਤੱਕ ਸੁੱਕੀ ਜਾਊਗੀ। ਉਹ ਤੋਂ ਬਾਅਦ ਟੂਲਾਂ ਦਾ ਸਮਾਨ ਪਾ ਕੇ ਫਿਰ ਇਹ ਤਰਪਾਲ ਪਾ ਕੇ ਪਹਿਲਾਂ ਇਹ ਮਸ਼ੀਨ ਨੂੰ ਖੜਾਵਾਂਗੇ, ਉਹ ਤੋਂ ਬਾਅਦ 5 ਨੰਬਰ ਨੂੰ ਤੇ ਉਹ ਤੋਂ ਬਾਅਦ 4 ਨੰਬਰ ਨੂੰ। ਕਿਉਂ ਗੁਰੀ, ਠੀਕ ਆ ਹੁਣ? ਕਿਉਂ ਮਾਮਾ, ਕਿਵੇਂ ਚੱਲ ਰਿਹਾ ਕੰਮ? ਹੈਂ?
ਚੱਲ ਰਿਹਾ ਕੰਮ, ਖੋਲੇ ਮਾਰੂ ਮਾਰ।
ਹਾਂ, ਇੰਜਨ ਖਾਸਾ ਹੀ ਭਰਿਆ ਹੋਇਆ ਨਾ ਗਰਦੇ ਨਾਲ।
ਖਾਸਾ ਕੀ, ਆਇਲ ਬਹੁਤ ਡੁੱਲਿਆ ਹੋਇਆ ਹੈ।
ਠੀਕ ਆ, ਠੀਕ ਆ। ਡੀਜ਼ਲ ਲੀਕ ਹੁੰਦਾ ਸੀ, ਹੈਂ?
ਡੀਜ਼ਲ ਕਾਹਨੂੰ, ਕਾਲਾ ਤੇਲ ਆਹ ਇੰਜਣ ਆਇਲ।
ਅੱਛਾ, ਇੰਜਨ ਆਇਲ ਨਿਕਲਿਆ ਹੋਇਆ।
ਟੀਕੀ ਦਾ ਥੋੜੀ ਦੂਈ ਵੀ ਵਿਹਲੀ ਕਰਤੀ।
ਠੀਕ ਆ, ਠੀਕ ਆ। ਕਿਵੇਂ ਬੰਦ ਕਰ ਰੱਖੀ ਆ ਮਸ਼ੀਨ? ਇੰਜਨ ਗਰਮੀ ਓ ਬਹੁਤ ਆ। ਅੱਛਾ, ਅੱਛਾ, ਠੀਕ ਆ, ਠੀਕ ਆ, ਚਲ ਕੋਈ ਨਾ। ਆਪਣੇ ਕੋਲ ਕੰਮ ਵੀ ਆਹੀ ਆ, ਕਿਹੜਾ ਕੋਈ ਛੇਤੀ ਆ, ਹੈਂ?
ਉਹ ਫਿਰ ਚੜ੍ਹਦੀ ਨਹੀਂ।
ਦਵਾਈ ਇਹਨੂੰ ਦਵਾ ਲਿਆਂਦੀ ਮੁੰਡੇ ਨੂੰ ਤੇ ਬਾਕੀ ਬਾਂਹ ਚੋਂ ਕਹਿੰਦਾ ਕੋਈ ਦੇਖਣ ਨੂੰ ਤਾਂ ਦੁੱਖ ਲੱਗਦਾ ਨਹੀਂ ਹੈਗਾ ਵੀ ਮਾੜਾ ਮੋਟਾ ਮੋਚ ਮੋਚ ਨਾ ਆਈ ਹੋਵੇ ਵੀ ਕੰਮ ਤੁਹਾਡਾ ਇਹੋ ਜਿਹਾ। ਬਾਕੀ ਚਾਹ ਲਿਆਂਦੀ ਤੁਹਾਡੀ, ਚਾਹ ਪੀ ਲਓ। ਉਦੋਂ ਬਾਅਦ ਉਹਨੂੰ ਛੱਡ ਦਿਓ ਮੁੰਡੇ ਨੂੰ ਸੋਹਣੇ ਨੂੰ, ਉਹ ਆ ਕੇ ਚਾਹ ਪੀ ਲਓ। ਲੋ ਦੇਖ ਲੈ ਹੁਣ ਕਿਹੋ ਜਿਹੀ ਚੱਲ ਰਹੀ ਆ। ਇੰਜਨਾਂ ਦਾ ਟੈਂਪਰੇਚਰ ਚੜ੍ਹਨਾ ਤਾਂ ਬੰਦ ਆ। ਹੁਣ ਦੀ ਘੜੀ ਮੈਨੂੰ ਲੱਗਦਾ 42, 43 ਟੈਂਪਰੇਚਰ ਹੋਊਗਾ। ਲੈ ਗੁਰੀ, ਪਾ ਚਾਹ ਮੁੰਡਿਆਂ ਨੂੰ, ਪਿਲਾ ਚਾਹ ਫਿਰ ਇਹਨਾਂ ਨੂੰ। ਆਪਾਂ ਮੁੰਡੇ ਨੂੰ ਦਵਾਈ ਦਵਾਉਣ ਤੋਂ ਬਾਅਦ ਜਿਹੜੇ ਮਸ਼ੀਨ ਵਾਲੇ ਮੁੰਡੇ ਨੇ ਇਹਨਾਂ ਦੀ ਚਾਹ ਲਿਆਂਦੀ ਤੇ ਚਾਹ ਪੀਣ ਲੱਗੇ ਹੋਏ ਨੇ ਇੱਧਰ ਮੁੰਡੇ। ਜੇ ਆਪਾਂ ਗੱਲ ਕਰੀਏ ਇਸ ਟਾਈਮ ਗਰਮੀ ਦੀ, ਤਾਂ ਕੁੱਪੇ ਕੱਢ ਰਹੀ ਸੀ ਮਸ਼ੀਨ। ਕੁੱਪੇ ਕੱਢਦੀ ਕੱਢਦੀ ਜਿਹੜਾ ਇੰਜਨ ਦਾ ਟੈਂਪਰੇਚਰ ਆ ਉਹ ਖਾਸਾ ਚੜ੍ਹ ਗਿਆ ਸੀ, ਤਾਂ ਕਰਕੇ ਆਪਾਂ ਨੇ 10 ਕੁ ਮਿੰਟ ਸਟਾਰਟ ਕਰਕੇ ਛੱਡੀ ਹੋਈ ਆ ਮਸ਼ੀਨ।
ਵੀ 10 ਕੁ ਮਿੰਟਾਂ 'ਚ ਜਿਹੜਾ ਟੈਂਪਰੇਚਰ ਇੰਜਨ ਦਾ ਉਹ ਨਾਰਮਲ ਹੋ ਜਾਊਗਾ। ਬਾਕੀ ਜਿਹੜੀ ਮੱਕੀ ਵਾਲੀ ਮਸ਼ੀਨ ਆ, ਉਹ ਆਪਣੀ ਚੱਲ ਰਹੀ ਆ, ਉਹ ਵੀ ਮੁੰਡਿਆਂ ਨੇ ਹੁਣੇ ਚਲਾਈ ਆ। ਇਹ ਤੋਂ ਪਹਿਲਾਂ 20 ਕੁ ਮਿੰਟ ਉਹ ਮਸ਼ੀਨ ਵੀ ਆਪਾਂ ਨੇ ਰੋਕੀ ਸੀ, ਕਿਉਂਕਿ ਉਹਦਾ ਵੀ ਜਿਹੜਾ ਟੈਂਪਰੇਚਰ ਸੀ ਉਹ ਖਾਸਾ ਚੜ੍ਹਦਾ ਸੀ ਇੰਜਨ ਦਾ। ਕਿਉਂਕਿ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਖਾਸੀ ਆ। ਜੇ ਆਪਾਂ ਵਾਢੀ ਵਾਲੀ ਮਸ਼ੀਨ ਦੀ ਗੱਲ ਕਰੀਏ ਤਾਂ ਉਹ ਮਸ਼ੀਨ ਕੋਲ ਕਿੱਲਾ ਕੁ ਰਹਿ ਗਿਆ ਵਾਢੀ ਵਾਲਾ, ਤੇ ਇਹਨਾਂ ਮੁੰਡਿਆਂ ਕੋਲ, ਇਹਨਾਂ ਨੇ ਇੱਕ ਆਹ ਸਿੱਧਾ ਖੱਤਾ ਕੱਢ ਲਿਆ ਕੁੱਪਿਆਂ ਦਾ, ਇੱਕ ਖੱਤਾ ਰਹਿ ਗਿਆ। ਆਪਾਂ ਜੇ ਉਹ ਮਸ਼ੀਨ ਨੇ ਛੇਤੀ ਵਾਢੀ ਦਾ ਕੰਮ ਨਿਬੇੜਤਾ, ਉਹ ਮਸ਼ੀਨ ਦਾ ਵੀ ਆਪਾਂ ਕਟਰ ਬਦਲ ਕੇ ਰੀਲ ਕਟਰ ਲਾ ਕੇ ਇਹਨਾਂ ਨਾਲ ਜਿਹੜਾ ਕੁੱਪੇ ਨੇ ਉਹ ਚੁਕਾ ਦਾਂਗੇ ਆਪਾਂ। ਤਾਂ ਹੀ ਜਿਹੜਾ ਰੀਲ ਕਟਰ ਆ ਇਹ ਆਪਾਂ ਨਾਲ ਲੈ ਕੇ ਆਏ ਸੀ, ਕਿਉਂਕਿ ਕੁੱਪਿਆਂ 'ਚ ਹਮੇਸ਼ਾ ਕੰਮ ਜਿਹੜਾ ਉਹ ਲੇਟ ਹੁੰਦਾ, ਕਿਉਂਕਿ ਇਹ ਵਿੱਚ ਵਿੱਚ ਖੇਤ ਵਾਲੇ ਜਿਹੜੇ ਸਮਝਦਾਰ ਨੇ ਉਹ ਤਾਂ ਬਿਲਕੁਲ ਸੁਕਾਉਣ ਤੋਂ ਬਾਅਦ ਮੱਕੀ ਦੇ ਜਿਹੜੇ ਇਹ ਕੁੱਪੇ ਜਿਹੇ ਲਾਉਂਦੇ ਨੇ। ਵਿੱਚ ਵਿੱਚ ਬੰਦੇ ਛੇਤੀ ਕਰ ਜਾਂਦੇ ਨੇ, ਹਰੀ ਮੱਕੀ ਦੇ ਕੁੱਪੇ ਲਾ ਦਿੰਦੇ ਨੇ, ਉੱਪਰੋਂ ਮੱਕੀ ਸੁੱਕ ਜਾਂਦੀ ਆ ਤੇ ਹੇਠਲੇ ਪਾਸੇ ਜਿਹੜੀ ਉਹ ਕੱਚੀ ਹੁੰਦੀ ਆ, ਜਿਹਦੇ ਕਰਕੇ ਮਸ਼ੀਨ ਟਕਿਆਈ ਨਾਲ ਕੁੱਪੇ ਕੱਢਦੀ ਆ। ਜੇ ਛੇਤੀ ਚੱਕਦੇ ਆ ਤਾਂ ਜਿਹੜਾ ਥ੍ਰੈਸ਼ਰ ਆ ਉਹ ਚੋਕ ਹੋ ਜਾਂਦਾ। ਇਹਨਾਂ ਨੇ ਛੇਤੀ 'ਚ ਇਕੱਠੇ ਕੀਤੇ ਹੋਏ ਕੁੱਪੇ ਨੇ, ਤਾਂ ਕਰਕੇ ਆਪਾਂ ਮਸ਼ੀਨ ਨਾਲ ਟਕਿਆਈ ਨਾਲ ਚੱਕ ਰਹੇ ਹਾਂ। ਕੱਚੇ ਹੋਣ ਕਰਕੇ ਮਸ਼ੀਨ ਦਾ ਟੈਂਪਰੇਚਰ ਚੜ੍ਹ ਰਿਹਾ। ਬਾਕੀ ਚਾਹ ਪਾਣੀ ਪੀਂਦੇ ਨੇ ਮੁੰਡੇ, ਚਾਹ ਪਾਣੀ ਪੀਂਦੇ ਕਰਦੇ ਮਸ਼ੀਨ ਦੇ ਇੰਜਨ ਦਾ ਟੈਂਪਰੇਚਰ ਆ ਉਹ ਨਾਰਮਲ ਹੋ ਜਾਊਗਾ, ਉਦੋਂ ਬਾਅਦ ਫਿਰ ਇਹ ਮਸ਼ੀਨ ਨੂੰ ਵੀ ਕਰਦੇ ਹਾਂ ਆਪਾਂ ਸਟਾਰਟ। ਆਪਣੀ 4 ਨੰਬਰ ਮਸ਼ੀਨ ਦਾ ਵਾਢੀ ਵਾਲਾ ਕੰਮ ਨਿਬੜ ਗਿਆ ਤੇ ਹੁਣ ਇਹ ਮਸ਼ੀਨ ਦਾ ਆਪਾਂ ਜਿਹੜਾ ਮੱਕੀ ਵਾਲਾ ਕਟਰ ਆ ਇਹਨੂੰ ਲਾਹੁਣੇ ਆ ਤੇ ਜਿਹੜਾ ਰੀਲ ਕਟਰ ਆ ਉਹ ਮਸ਼ੀਨ ਦੇ ਪਾਉਣਾ। ਪਾਉਣ ਤੋਂ ਬਾਅਦ ਜਿਹੜਾ ਕੁੱਪੇ ਰਹਿ ਗਏ ਹੱਥੀਂ ਵੱਢੀ ਹੋਈ ਮੱਕੀ ਦੇ, ਇਹ ਕੱਢਾਂਗੇ। ਕੁਛ ਕੁ ਇਹ ਮਸ਼ੀਨ ਨੇ ਕੱਢ ਲਏ 5 ਨੰਬਰ ਨੇ, ਤੇ ਬਾਕੀ ਇਹਦੇ ਨਾਲ ਆਪਾਂ ਲੱਗ ਲਗਾ ਕੇ ਜਿਹੜੇ ਬਾਕੀ ਕੁੱਪੇ ਰਹਿ ਗਏ ਇਹ ਕਢਾਉਣੇ ਆ। ਹੁਣ ਮੱਕੀ ਵਾਲਾ ਕਟਰ ਕੱਢਣ ਤੋਂ ਬਾਅਦ ਰੀਲ ਵਾਲਾ ਕਟਰ ਪਾਉਣਾ ਮਸ਼ੀਨ ਦੇ, ਫਿਰ ਇਹਨੂੰ ਚਲਾਉਣਾ ਕੁੱਪਿਆਂ 'ਚ। ਆਪਾਂ ਨੇ ਮਸ਼ੀਨ ਤੋਂ ਮੱਕੀ ਵਾਲਾ ਕਟਰ ਉਤਾਰ ਕੇ ਰੀਲ ਕਟਰ ਪਾ ਲਿਆ ਤੇ ਹੁਣ ਜਿਹੜੀ ਇਹ ਆਪਣੀ 5 ਨੰਬਰ ਮਸ਼ੀਨ ਆ, ਇਹਦੇ ਨਾਲ ਜਿਹੜੇ ਬਚੇ ਹੋਏ ਕੁੱਪੇ ਨੇ ਹੱਥੀਂ ਵੱਢੀ ਹੋਈ ਮੱਕੀ ਦੇ, ਇਹ ਕਢਾਵਾਂਗੇ। ਇਹ ਤੋਂ ਬਾਅਦ ਇਹਨਾਂ ਦੋਨਾਂ ਮਸ਼ੀਨਾਂ ਨੂੰ ਜਾਂ ਇਹਨਾਂ ਵਿੱਚੋਂ ਇੱਕ ਮਸ਼ੀਨ ਨੂੰ ਆਪਾਂ ਜਿਹੜੇ ਕੱਲ੍ਹ ਆਪਣੇ ਇੱਕ ਘਰ ਦੇ ਵੱਢੀ ਹੋਈ ਮੱਕੀ ਦੀਆਂ ਛੱਲੀਆਂ ਗਿਰ ਗਈਆਂ ਸੀ, ਉਹਦਾ ਕੁੱਪਾ ਕੱਢਣ ਭੇਜਾਂਗੇ। ਬਾਕੀ ਪਹਿਲਾਂ ਹੁਣ ਜਿਹੜੇ ਕੁੱਪੇ ਨੇ ਇਹਨਾਂ ਦਾ ਕੰਮ ਨਿਬੇੜਦੇ ਹਾਂ। ਜਿਹੜੀ ਇਹ ਮੱਕੀ ਦੇ ਆਪਾਂ ਹੁਣ ਕੁੱਪੇ ਕੱਢ ਰਹੇ ਹਾਂ ਹੱਥੀਂ ਵੱਢੀ ਹੋਈ ਦੇ, ਇਹ ਖੇਤ ਵਾਲੇ ਨੇ ਜਿਹੜੀ ਮੱਕੀ ਆ ਉਹ ਥੋੜ੍ਹੀ ਕੱਚੀ ਇਕੱਠੀ ਕਰਤੀ, ਕੱਚੀ ਮੱਕੀ ਦੇ ਕੁੱਪੇ ਬਣਾਤੇ, ਜਿਹਦੇ ਕਰਕੇ ਜੇ ਮਸ਼ੀਨ ਮਾੜੀ ਮੋਟੀ ਵੀ ਗਲਤੀ ਨਾਲ ਜ਼ਿਆਦਾ ਟਾਂਡੇ ਚੱਕ ਲੈਂਦੀ ਆ ਤਾਂ ਨਾਲ ਦੀ ਨਾਲ ਚੋਕ ਹੋ ਜਾਂਦੀ ਆ। ਹੁਣ ਮੁੰਡੇ ਚੋਕ ਕੱਢ ਕੇ ਹਟੇ ਨੇ ਤੇ ਚੋਕ ਕੱਢਣ ਤੋਂ ਬਾਅਦ ਦੁਬਾਰਾ ਚਲਾਈ ਆ, ਕਿਉਂਕਿ ਇਹਨਾਂ ਨੇ ਜਿਹੜੀ ਮੱਕੀ ਸੀ ਉਹ ਹਾਲੇ 2-3 ਦਿਨ ਹੋਰ ਧੁੱਪ ਭਾਲਦੀ ਸੀ। ਇਹਨਾਂ ਨੇ ਛੇਤੀ 'ਚ ਇਹ ਜਿਹੜੀ ਕੱਚੀ ਮੱਕੀ ਆ ਇਹਦੇ ਕੁੱਪੇ ਇਕੱਠੇ ਕਰਤੇ ਤੇ ਹੁਣ ਮਸ਼ੀਨ ਨੂੰ ਚੱਕਣ 'ਚ ਖਾਸੀ ਦਿੱਕਤ ਆ ਰਹੀ ਆ।
ਆਪਾਂ ਨੇ ਆਪਣੀਆਂ ਦੋਹੇ ਮਸ਼ੀਨਾਂ ਜਿਹੜੀ ਹੱਥੀਂ ਵੱਢੀ ਹੋਈ ਮੱਕੀ ਆ, ਇਹਦੇ ਕੁੱਪਿਆਂ 'ਚ ਚਲਾਤੀਆਂ। ਤੇ ਜੇ ਗੱਲ ਕਰੀਏ ਕੰਮ ਦੀ, ਤਾਂ ਇਹਨਾਂ ਦੋਹਾਂ ਮਸ਼ੀਨਾਂ ਦਾ ਅੱਧੇ ਘੰਟੇ ਦਾ ਕੰਮ ਆ। ਇਹ ਕੰਮ ਨਿਬੇੜਦੇ ਆ, ਨਿਬੇੜ ਤੋਂ ਬਾਅਦ ਆਪਾਂ ਨੇ ਜਿਹੜੀ ਵਾਢੀ ਕੀਤੀ ਆ, ਵਾਢੀ ਕਰਦੇ ਸਮੇਂ ਜਿਹੜੀਆਂ ਛੱਲੀਆਂ ਹੇਠਾਂ ਗਿਰੀਆਂ ਸੀ, ਉਹ ਕੱਲ੍ਹ ਇੱਕ ਘਰ ਦੀਆਂ ਰਹਿ ਗਈਆਂ ਸੀ, ਉਹ ਕੱਢਣ ਚਾਹੇ ਆਪਾਂ 4 ਨੰਬਰ ਮਸ਼ੀਨ ਭੇਜ ਦਈਏ, ਚਾਹੇ 5 ਨੰਬਰ ਮਸ਼ੀਨ ਭੇਜ ਦਈਏ। ਇਹ ਕੰਮ ਨਿਬੇੜਨ ਤੋਂ ਬਾਅਦ ਇੱਕ ਮਸ਼ੀਨ ਆਪਾਂ ਉੱਧਰ ਭੇਜ ਦਾਂਗੇ ਅੱਗੇ। ਆਪਣਾ ਉਰੇ ਵਾਢੀ ਵਾਲਾ ਕੰਮ ਵੀ ਨਿਬੜ ਗਿਆ ਤੇ ਜਿਹੜਾ ਕੁੱਪੇ ਕੱਢਣ ਵਾਲਾ ਕੰਮ ਸੀ ਉਹ ਵੀ ਨਿਬੜ ਗਿਆ। ਤੇ ਜਿਹੜੀ 5 ਨੰਬਰ ਮਸ਼ੀਨ ਆ ਆਪਣੀ, ਇਹਦੀ ਕਲੱਚ ਪਲੇਟ ਆ ਜਿਹੜੀ, ਉਹ ਵੀ ਕੰਮ ਛੱਡ ਗਈ, ਕਿਉਂਕਿ ਪਹਿਲਾਂ ਵੀ ਇਹਦੀ ਕਲੱਚ ਪਲੇਟ ਕੁਛ ਘੱਟ ਕੰਮ ਕਰਦੀ ਸੀ ਤੇ ਆਪਾਂ ਨੇ 3-4 ਦਿਨ ਹੋ ਗਏ ਕੁੱਪਿਆਂ 'ਚ ਚਲਾਈ ਹੈ ਮਸ਼ੀਨ, ਜਿਹਦੇ ਕਰਕੇ ਸਾਰੀ ਦਿਹਾੜੀ ਕਲੱਚ ਤੇ ਪੈਰ ਰਹਿੰਦਾ ਸੀ। ਤੇ ਅੱਜ ਆਹ ਕੁੱਪੇ ਕੱਢਦੇ ਕੱਢਦੇ ਮਸ਼ੀਨ ਜਿਹੜੀ ਕਲੱਚ ਪਲੇਟ ਆ ਉਹ ਬਿਲਕੁਲ ਕੰਮ ਛੱਡ ਗਈ। ਤੇ ਹੁਣ 4 ਨੰਬਰ ਮਸ਼ੀਨ ਆ ਜਿਹੜੀ, ਇਹ ਜਿਹੜੇ ਆਪਣੇ ਇੱਕ ਘਰ ਦੀਆਂ ਛੱਲੀਆਂ ਰਹਿ ਗਈਆਂ ਸੀ ਉਹਨਾਂ ਦੇ ਕੁੱਪੇ ਕੱਢ ਕੇ ਜਾ ਕੇ, ਤੇ ਜਿਹੜੀ 5 ਨੰਬਰ ਮਸ਼ੀਨ ਆ ਉਹਨੂੰ ਆਪਾਂ ਇੱਧਰ ਸਾਫ਼ ਖੇਤ 'ਚ ਲਿਆ ਕੇ ਉਰੇ ਇਹਦੇ ਕਲੱਚ ਦਾ ਕੰਮ ਕਰਾਂਗੇ। ਕਿਉਂ ਗੁਰੀ, ਆਹ ਕੀ ਹੋ ਗਿਆ? ਮੁੰਡਿਆਂ ਨੇ ਜਮੀ ਲਾਸਟ ਤੇ ਆ ਕੇ ਮਸ਼ੀਨ ਰੋਕ ਲਈ। ਹੁਣ ਖੇਤ 'ਚ ਖੜ ਗਈ ਜਮੀ। ਇਹਨੂੰ ਔਖੇ ਸੌਖੇ ਕਰਕੇ ਕਹਿੰਦੇ ਆਹ ਖੇਤ 'ਚ ਲਿਆਓ ਇੱਧਰ, ਫਿਰ ਜੈਕ ਜੁੱਕ ਲੱਗੂਗਾ। ਜੈਕ ਜੁੱਕ ਲਾਉਣ ਤੋਂ ਬਾਅਦ ਫਿਰ ਹੋਊ। ਹਾਂ, ਮਸ਼ੀਨ ਨਾਲ ਟੋਚਨ ਪਾ ਲਓ, ਟੋਚਨ ਪਾਉਣ ਤੋਂ ਬਾਅਦ ਖਿੱਚ ਕੇ ਬਾਹਰ ਲਿਆਉਣਾ ਉਹਨੂੰ। ਮਸ਼ੀਨ ਜੇ ਗੱਲ ਕਰੀਏ ਤਾਂ ਬਿਲਕੁਲ ਨਹੀਂ ਤੁਰਦੀ। ਆਪਾਂ ਨੂੰ ਆਪਣੀ 4 ਨੰਬਰ ਮਸ਼ੀਨ ਆ ਜਿਹੜੀ, ਇਹਦਾ ਟੋਚਨ ਪਾਉਣਾ ਪਊ। ਇਹਦਾ ਟੋਚਨ ਪਾ ਕੇ ਖਿੱਚ ਕੇ ਮਸ਼ੀਨ ਨੂੰ ਖੇਤ ਚੋਂ ਬਾਹਰ ਲੈ ਕੇ ਆਉਣਾ ਆ ਤੇ ਫਿਰ ਉਹ ਤੋਂ ਬਾਅਦ ਉਹ ਮਸ਼ੀਨ ਦੇ ਕਲੱਚ ਦਾ ਕੰਮ ਕਰਦੇ ਆ ਤੇ ਇਹ ਮਸ਼ੀਨ ਨੂੰ ਆਪਾਂ ਅੱਗੇ ਜਿਹੜੇ ਇੱਕ ਘਰ ਦੇ ਛੱਲੀਆਂ ਦੇ ਕੁੱਪੇ ਰਹਿ ਗਏ ਉਹ ਕੱਢਣ ਭੇਜਦੇ ਆ। ਆਪਾਂ ਮੱਕੀ ਦੀ ਵਾਢੀ ਕਰਨ ਤੋਂ ਬਾਅਦ ਇਹਨਾਂ ਨਾਲ ਕੁੱਪੇ ਚੁਕਾਉਣ ਤੇ ਇਹਨਾਂ ਦੀ ਸਹਾਇਤਾ ਕੀ ਲਾਗੇ ਕਰਨ, ਇਹਨਾਂ ਨੇ ਆਪਦੇ ਵਾਲੀ ਮਸ਼ੀਨ ਰੋਕ ਲਈ। ਹੁਣ ਕਹਿੰਦੇ ਖਿੱਚ ਕੇ ਵੀ ਖੇਤ ਚੋਂ ਬਾਹਰ ਤੁਸੀਂ ਕੱਢੋ। ਚੱਲ ਵੀ ਗੁਰੀ, ਬਾਕੀ ਹੁਣ ਟੋਚਨ ਪਾ ਕੇ ਖਿੱਚਦੇ ਆ ਮਸ਼ੀਨ ਨੂੰ। ਚੱਲ।
ਆਪਾਂ ਨੇ ਆਪਣੀ 4 ਨੰਬਰ ਮਸ਼ੀਨ ਅੱਗੇ ਜਿਹੜੇ ਇੱਕ ਘਰ ਦੀਆਂ ਛੱਲਿਆਂ ਦਾ ਕੁੱਪਾ ਰਹਿ ਗਿਆ ਸੀ, ਉਹ ਕੱਢਣ ਭੇਜਤੀ। ਤੇ 5 ਨੰਬਰ ਮਸ਼ੀਨ ਆ ਜਿਹੜੀ, ਇਹਦੀ ਕਲੱਚ ਪਲੇਟ ਲੱਗੇ ਹੋਇਆ ਖੋਲ੍ਹਣ ਆਪਾਂ ਤੇ ਇਹਦੀ ਕਲੱਚ ਪਲੇਟ ਦਾ ਕੰਮ ਕਰਦੇ ਹਾਂ। ਇਹ ਮਸ਼ੀਨ ਨੇ ਜਿਹੜਾ ਸਾਹਮਣੇ ਆਹ ਖੇਤ ਆ, ਇਹ ਖੇਤ ਦੇ ਵਿੱਚ ਇੱਕ ਲੱਤ ਕੰਮ ਛੱਡਤਾ ਸੀ ਤੇ ਆਪਾਂ ਨੇ ਦੂਜੀ ਮਸ਼ੀਨ ਨਾਲ ਟੋਚਨ ਪਾ ਕੇ ਖਿੱਚ ਕੇ ਖੇਤ 'ਚ ਲਿਆਂਦੀ ਆ ਮਸ਼ੀਨ, ਕਿਉਂਕਿ ਇੱਥੇ ਜਗ੍ਹਾ ਸਾਫ਼ ਆ। ਬਾਕੀ ਉਹਨਾਂ ਦੀ ਕਲੱਚ ਪਲੇਟ ਖੋਲ੍ਹਦੇ ਆ ਤੇ ਉਹਦਾ ਕੰਮ ਕਰਦੇ ਆ। ਇਹ ਮਸ਼ੀਨ ਨੇ ਪਹਿਲਾਂ ਗਿੱਲਾ ਝੋਨਾ ਵੱਢਿਆ ਖਾਸਾ ਤੇ ਉਹ ਤੋਂ ਬਾਅਦ ਆਪਾਂ ਨੇ ਮੱਕੀ ਚਲਾਤੀ ਸੀ। ਮੱਕੀ ਦੀ ਵਾਢੀ ਕਰਨ ਤੋਂ ਬਾਅਦ ਇਹਨੂੰ 3-4 ਦਿਨ ਹੋ ਗਏ, ਇਹ ਮੱਕੀ ਦੀਆਂ ਜਿਹੜੀਆਂ ਛੱਲੀਆਂ ਨੇ ਉਹਨਾਂ ਦੇ ਕੁੱਪਿਆਂ 'ਚ ਚੱਲ ਰਹੀ ਸੀ, ਜਿਹਦੇ ਕਰਕੇ ਸਾਰੀ ਦਿਹਾੜੀ ਕਲੱਚ ਤੇ ਪੈਰ ਰਹਿੰਦਾ। ਤੇ ਅੱਜ ਕਲੱਚ ਪਲੇਟ ਨੇ ਕੁੱਪੇ ਕੱਢਦੇ ਕੱਢਦੇ ਇੱਕ ਲੱਖ ਕੰਮ ਛੱਡਤਾ ਤੇ ਆਪਾਂ ਕਲੱਚ ਪਲੇਟ ਖੋਲ੍ਹ ਕੇ ਇਹਦਾ ਕਰਦੇ ਹੁਣ ਕੰਮ। ਕੰਮ ਕਰਕੇ ਫੇਰ ਇਹਨੂੰ ਆਪਣੇ ਠਿਕਾਣੇ ਤੇ ਲੈ ਕੇ ਚੱਲਦੇ ਹਾਂ। ਆਪਾਂ ਨੇ ਮਸ਼ੀਨ ਦੀ ਕਲੱਚ ਪਲੇਟ ਖੋਲ੍ਹ ਲਈ। ਖੋਲ੍ਹਣ ਤੋਂ ਬਾਅਦ ਜਿਹੜੀ ਕਲੱਚ ਪਲੇਟ ਆ, ਇਹਦੇ ਲੈਦਰ ਨੇ ਬਿਲਕੁਲ ਘਸ ਗਏ ਤੇ ਰਿਵਟ ਨੇ ਜਿਹੜੇ ਬਿਲਕੁਲ ਬਾਹਰ ਆ ਗਏ ਇਹ। ਬਾਕੀ ਨਵੀਂ ਕਲੱਚ ਪਲੇਟ ਆਪਾਂ ਨੇ ਲਿਆ ਕੇ ਪਾਤੀ। ਹੁਣ ਇਹਨੂੰ ਮਸ਼ੀਨ ਤੇ ਫਿੱਟ ਕਰਦੇ ਹਾਂ ਕਲੱਚ ਪਲੇਟ ਨੂੰ। ਉਹ ਤੋਂ ਬਾਅਦ ਇਹਦੀ ਜਿਹੜੀ ਇੱਧਰ ਰਿਡਕਸ਼ਨ ਆ, ਇਹਦੇ ਵਿੱਚੋਂ ਆਵਾਜ਼ ਆਉਂਦੀ ਆ। ਰਿਡਕਸ਼ਨ ਖੋਲ੍ਹਦੇ ਹਾਂ, ਦੇਖਦੇ ਹਾਂ ਵੀ ਰਿਡਕਸ਼ਨ ਗਰਾਰੀ ਆ ਜਿਹੜੀ, ਉਹਦਾ ਦੰਦਾ ਦੁੰਦਾ ਟੁੱਟਿਆ ਹੋਇਆ ਜਾਂ ਪਿਨੀਅਨ ਦਾ ਦੰਦਾ ਟੁੱਟਿਆ ਹੋਇਆ। ਪਹਿਲਾਂ ਕਲੱਚ ਪਲੇਟ ਨੂੰ ਆਪਾਂ ਮਸ਼ੀਨ ਤੇ ਚਾੜ੍ਹਦੇ ਹਾਂ, ਇਹਨੂੰ ਕੰਪਲੀਟ ਕਰਦੇ ਹਾਂ। ਉਹ ਤੋਂ ਬਾਅਦ ਫਿਰ ਆਪਾਂ ਰਿਡਕਸ਼ਨ ਖੋਲ੍ਹਾਂਗੇ ਇਹਦੀ, ਖੋਲ੍ਹ ਕੇ ਫਿਰ ਇਹਨੂੰ ਚੈੱਕ ਕਰਦੇ ਹਾਂ। ਆਪਾਂ ਨੇ ਮਸ਼ੀਨ ਦੀ ਕਲੱਚ ਪਲੇਟ ਵਾਲਾ ਕੰਮ ਆ ਜਿਹੜਾ ਉਹ ਓਕੇ ਕਰਤਾ। ਮਸ਼ੀਨ ਦੀ ਕਲੱਚ ਪਲੇਟ ਪਾ ਕੇ ਨਵੀਂ ਆਪਾਂ ਨੇ ਮਸ਼ੀਨ ਤੇ ਚਾੜਤੀ, ਉਹ ਫਿੱਟ ਕਰਤੀ। ਬਾਕੀ ਜਿਹੜੀ ਇਹਦੀ ਰਿਡਕਸ਼ਨ ਦੇ ਵਿੱਚੋਂ ਆਵਾਜ਼ ਆਉਂਦੀ ਸੀ, ਉਹ ਆਵਾਜ਼ ਆਉਣ ਦਾ ਕਾਰਨ ਇਹ ਆ ਵੀ ਜਿਹੜੀ ਇਹ ਰਿਡਕਸ਼ਨ ਗਰਾਰੀ ਆ, ਇਹਦੇ ਸੱਤ ਦੰਦੇ ਇੱਕ ਜਗ੍ਹਾ ਤੋਂ ਟੁੱਟੇ ਹੋਏ ਨੇ। ਪੂਰੇ ਦੰਦੇ ਨਹੀਂ ਟੁੱਟੇ ਹੋਏ, ਉੱਪਰੋਂ ਅੱਧੇ ਅੱਧੇ ਦੰਦੇ ਟੁੱਟੇ ਹੋਏ ਨੇ। ਤੇ ਬਾਕੀ ਹੁਣ ਰਿਡਕਸ਼ਨ ਗਰਾਰੀ ਖੋਲ੍ਹਦੇ ਆ ਤੇ ਇਹਦਾ ਪਿਨੀਅਨ ਚੈੱਕ ਕਰਦੇ ਆ। ਉਹ ਤੋਂ ਬਾਅਦ ਜੇ ਪਿਨੀਅਨ ਦਾਗੀ ਹੋਇਆ, ਪਿਨੀਅਨ ਵੀ ਬਦਲਾਂਗੇ ਇਹਦਾ ਤੇ ਰਿਡਕਸ਼ਨ ਗਰਾਰੀ ਜਿਹੜੀ ਇਹਦਾ ਬਦਲਾਂਗੇ ਬਦਲਾਂਗੇ। ਤੇ ਜੇ ਦੰਦਿਆਂ ਦੀ ਗੱਲ ਕਰੀਏ ਤਾਂ ਸੱਤ ਦੰਦੇ ਇੱਕ ਜਗ੍ਹਾ ਤੋਂ ਟੁੱਟੇ ਹੋਏ ਨੇ। ਆਹ ਦੰਦੇ ਨੇ ਜਿਹੜੇ ਟੁੱਟੇ ਹੋਏ ਨੇ, 6-7 ਦੰਦੇ ਟੁੱਟੇ ਹੋਏ ਨੇ ਇਹ। ਹੁਣ ਇਹਦੀ ਰਿਡਕਸ਼ਨ ਗਰਾਰੀ ਜਿਹੜੀ ਉਹ ਬਦਲਦੇ ਆ, ਬਾਕੀ ਪਿਨੀਅਨ ਨੂੰ ਚੈੱਕ ਕਰਦੇ ਆ, ਇਹਦਾ ਕਰਦੇ ਆ ਹੁਣ ਕੰਮ।
ਸੱਤੂ ਰੱਸੀ ਦੇਖ।
ਪਿਨੀਅਨ ਆਪਾਂ ਨੇ ਪੱਟ ਲਿਆ ਮਸ਼ੀਨ ਦਾ, ਤੇ ਜੇ ਪਿਨੀਅਨ ਦੀ ਗੱਲ ਕਰੀਏ ਤਾਂ ਪਿਨੀਅਨ ਠੀਕ ਆ, ਇੱਕ ਅੱਧਾ ਦੰਦਾ ਇਹ 'ਚ ਦਾਗੀ ਆ, ਉਹ ਵੀ ਨਾ ਦੇ ਬਰਾਬਰ। ਤੇ ਪਿਨੀਅਨ ਆਪਣੇ ਇਹੀ ਚੱਲ ਜੂ। ਹੁਣ ਆਪਾਂ ਇਹਦੀ ਰਿਡਕਸ਼ਨ ਪੱਟਦੇ ਆ। ਰਿਡਕਸ਼ਨ ਪੱਟਣ ਤੋਂ ਬਾਅਦ ਜਿਹੜੀ ਰਿਡਕਸ਼ਨ ਗਰਾਰੀ ਆ ਉਹ ਨਵੀਂ ਪਾਉਣੇ ਆ ਤੇ ਪਿਨੀਅਨ ਆਪਾਂ ਇਹੀ ਪਾਵਾਂਗੇ, ਰਿਡਕਸ਼ਨ ਗਰਾਰੀ ਨਵੀਂ ਪਾਵਾਂਗੇ। ਹੁਣ ਰਿਡਕਸ਼ਨ ਪੱਟ ਕੇ ਇਹਦਾ ਕਰਦੇ ਆ ਕੰਮ।
ਕਿਉਂ ਸੱਤੂ?
ਹਾਂ
ਰਿਡਕਸ਼ਨ ਦੀ ਬਾਲੇ ਟੁੱਟੇ ਹੋਏ ਨੇ ਦੰਦੇ, ਇਹ ਜਿਹੜੇ ਸਾਰੇ ਟੁੱਟੇ ਹੋਏ ਮਿਲੇ ਨੇ ਵਿੱਚੋਂ ਆਪਾਂ ਨੂੰ ਇਹ।
ਆਪਾਂ। ਹਾਂ, ਵਿੱਚੋਂ ਹੀ ਆਏ ਨੇ ਤਾਂ।
ਹਾਂ, ਇਹ ਰਿਡਕਸ਼ਨ ਦੇ ਨੇ ਸਾਰੇ, ਪਿਨੀਅਨ ਠੀਕ ਆ ਆਪਣਾ।
ਕਿੰਨੀਆਂ ਠੀਕ।
ਬਾਕੀ ਬੈਰਿੰਗ ਚੈੱਕ ਕਰ ਲਿਓ, ਜੇ ਬੈਰਿੰਗ ਪਾਉਣ ਵਾਲੇ ਹੋਏ ਇਹਦੇ ਬੈਰਿੰਗ ਪਾ ਦਾਂਗੇ।
ਬੈਰਿੰਗਾਂ ਤਾਂ ਪੈਣ ਵਾਲਾ ਦੇਖ, ਉਹਦਾ ਟੁੱਟਿਆ ਪਿਆ ਬੈਰਿੰਗ।
ਇਹ 6308 ਦਾ ਬੈਰਿੰਗ ਆ, ਬਹੁਤ ਠੀਕ ਆ, ਨਵਾਂ ਪਾ ਦਿਓ। ਤੇ ਬਾਕੀ ਇਹਦੇ ਜਿਹੜੇ 22,214 ਤੇ 22,218 ਦੇ ਬੈਰਿੰਗ ਨੇ, ਉਹ ਦੇਖ ਲਿਓ ਵੀ ਉਹ ਕਿਵੇਂ ਨੇ। ਆਪਣੇ ਪੁਰਾਣੀ ਰਿਡਕਸ਼ਨ ਗਰਾਰੀ ਕੱਢ ਕੇ ਬਾਹਰ ਰੱਖਤੀ ਤੇ ਉਹਦੇ ਵਿੱਚ ਨਵੀਂ ਰਿਡਕਸ਼ਨ ਗਰਾਰੀ ਪਾਤੀ। ਇਹ ਆਪਣੇ ਕੋਲ ਸਪੇਅਰ 'ਚ ਸੀ। ਤੇ ਇਹ ਰਿਡਕਸ਼ਨ ਦੀ ਗੱਲ ਕਰੀਏ ਤਾਂ ਇਹ ਓਕੇ ਆ, ਨਵੀਂ ਪਾਈ ਆ। ਬਾਕੀ ਰਿਡਕਸ਼ਨ ਗਰਾਰੀ ਆਪਾਂ ਹੱਬ ਹਿੱਸੇ ਤੇ 2 ਕਿੱਲਿਆਂ ਵੈਲਡ ਕਰਾ ਕੇ ਹੱਬ ਉਹਦੇ ਵਿੱਚ ਕੱਸ ਲੈਂਦੇ ਹੁੰਦੇ ਆ ਤੇ ਉਹਦੇ ਵਿੱਚ ਜਿਹੜੀ ਰਿਡਕਸ਼ਨ ਗਰਾਰੀ ਹੁੰਦੀ ਆ ਉਹ ਪਾ ਦਿੰਦੇ ਹੁੰਦੇ ਆ। ਇਹ ਆਪਣੇ ਕੋਲ ਸਪੇਅਰ 'ਚ ਸੀ, ਆਪਣੇ ਪਾਤੀ ਤੇ ਬਾਕੀ ਪੁਰਾਣੀ ਰਿਡਕਸ਼ਨ ਗਰਾਰੀ ਬਾਹਰ ਕੱਢਤੀ। ਹੁਣ ਸਟੱਡਾਂ ਦੇ ਨਟ ਲੱਗੇ ਹੋਏ ਆ ਕਸਣ ਤੇ ਉਹ ਤੋਂ ਬਾਅਦ ਜਿਹੜੀ ਰਿਡਕਸ਼ਨ ਵਾਲਾ ਕੰਮ ਆ ਉਹ ਕੰਪਲੀਟ ਆਪਣਾ। ਪੁਲੀ ਪਾਲੀ ਪਾਉਣਾ ਤੇ ਬੈਲਟਾਂ ਚਾੜਦੇ ਆ ਤੇ ਮਸ਼ੀਨ ਨੂੰ ਲੈ ਕੇ ਚੱਲਦੇ ਆਪਣੇ ਠਿਕਾਣੇ ਤੇ।